ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਦੇ ਨਾਲ ਲੱਗਦੇ ਇਲਾਕੇ ਭਨੁਪਲੀ ਦੇ ਦਰਜਨ ਪਿੰਡਾਂ ਨੂੰ ਰੇਲਵੇ ਵੱਲੋਂ ਇੱਕ ਵੱਡੀ ਰਾਹਤ ਦੇਣ ਦੀ ਤਿਆਰੀ ਕਰ ਲਈ ਗਈ ਹੈ। ਇਸ ਸਬੰਧ ਦੇ ਵਿੱਚ SDM ਦਫ਼ਤਰ ਨੰਗਲ ਵਿਖੇ ਰੇਲਵੇ ਵਿਭਾਗ ਅਤੇ ਦਰਜਨ ਦੇ ਕਰੀਬ ਪਿੰਡਾਂ ਦੇ ਸਰਪੰਚਾਂ ਨਾਲ ਇੱਕ ਅਹਿਮ ਮੀਟਿੰਗ ਹੋਈ। ਤੁਹਾਨੂੰ ਦੱਸ ਦਈਏ ਕਿ ਇਸ ਮੀਟਿੰਗ ਦੇ ਵਿੱਚ ਰੇਲਵੇ ਵੱਲੋਂ ਇੱਕ ਪ੍ਰਪੋਜ਼ਲ ਦਿੱਤਾ ਗਿਆ ਹੈ, ਜਿਸ ਦੇ ਵਿੱਚ ਲੋਕਾਂ ਦੀ ਕਾਫੀ ਲੰਬੇ ਸਮੇਂ ਤੋਂ ਆ ਰਹੀ ਮੰਗ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਭਨੁਪਲੀ ਦੇ ਕਰੀਬੀ ਰੇਲਵੇ ਲਾਈਨ ਦੇ ਉੱਤੇ ਫਲਾਈਓਵਰ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਰੇਲਵੇ ਵੱਲੋਂ ਚਾਰ ਪ੍ਰਪੋਜ਼ਲ ਫਲਾਈਓਵਰ ਦੇ ਦਿੱਤੇ ਗਏ ਸਨ, ਜਿਸ ਦੇ ਵਿੱਚ ਭਨੁਪਲੀ ਤੋਂ ਰੇਲਵੇ ਲਾਈਨ ਦੇ ਉੱਪਰ ਫਲਾਈਓਵਰ ਗੁਜ਼ਰੇਗਾ ਅਤੇ ਦੜੋਲੀ ਗੇਟ ਤੋਂ 450 ਮੀਟਰ anandpursahib ਵੱਲ ਨੂੰ ਇਹ ਰੋਡ ਆ ਕੇ ਨਿਕਲੇਗਾ। ਇਸ ਦੇ ਨਾਲ ਹੀ ਰੇਲਵੇ ਲਾਈਨ ਦੇ ਨਾਲ ਨਾਲ ਪਿੰਡ ਕਲਿੱਤਰਾਂ, ਲੋਅਰ ਦੜੋਲੀ, ਭਨੁਪਲੀ, ਨੰਗਲੀ ਅਤੇ ਜਿੰਦਵੜੀ ਤੱਕ 10 ਮੀਟਰ ਦਾ ਰੋਡ ਵੀ ਬਣਾਇਆ ਜਾਏਗਾ। ਇਹ ਫਲਾਈਓਵਰ ਬਣਨ ਦੇ ਨਾਲ ਕਲਿੱਤਰਾਂ ਵਿਖੇ ਬਣਿਆ ਹੋਇਆ ਫਾਟਕ ਨੰਬਰ 79 ਪੱਕੇ ਤੌਰ ਤੇ ਬੰਦ ਕਰ ਦਿੱਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਫਲਾਈਓਵਰ ਦੀ ਕੁੱਲ ਲੰਬਾਈ 965 ਮੀਟਰ ਹੋਵੇਗੀ। ਇਸ ਸੜਕ ਬਣਨ ਦੇ ਨਾਲ ਦਰਜਨਾਂ ਹੀ ਪਿੰਡਾਂ ਨੂੰ ਸਹੂਲਤ ਮਿਲੇਗੀ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਸਭ ਤੋਂ ਪਹਿਲਾਂ ਮੇਰੇ ਇਲਾਕਾ ਨਿਵਾਸੀਓ, ਭੈਣ ਤੇ ਭਰਾਵੋ, ਮੇਰੇ ਵੱਲ ਤੋਂ ਆਪ ਸਭ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ। ਸਾਡੇ ਇਲਾਕੇ ਦੇ ਵਿੱਚ ਜੋ ਭਨੁਪਲੀ ਬਿਲਾਸਪੁਰ ਬੇਰੀ ਰੇਲਵੇ ਲਿੰਕ ਦਾ ਕੰਮ ਚੱਲਿਆ ਹੋਇਆ ਹੈ, ਇਸ ਦੇ ਅੰਤਰਗਤ ਸਾਡੇ ਇਲਾਕੇ ਦੇ ਵਿੱਚ ਅੰਡਰਪਾਸ ਬਣਦੇ ਜਾ ਰਹੇ ਨੇ, ਜੋ ਹਰ ਸਾਲ ਮੀਂਹ ਪੈਣ ਨਾਲ ਭਰ ਜਾਂਦੇ ਨੇ ਤੇ ਸਾਡੇ ਲਈ ਆਉਣ ਜਾਣ ਦਾ ਪੂਰੇ 30-40 ਪਿੰਡਾਂ ਲਈ ਬੜੀ ਮੁਸ਼ਕਲ ਹੋ ਜਾਂਦੀ ਸੀ ਤੇ ਪੂਰੀ ਟ੍ਰੈਫਿਕ ਜੋ ਭਨੁਪਲੀ ਪਿੰਡ ਚੋਂ ਨਿਕਲਦੀ ਸੀ। ਤੇ ਸਾਡੀ ਕਾਫੀ ਲੰਬੇ ਸਮੇਂ ਤੋਂ ਡਿਮਾਂਡ ਸੀ ਕਿ ਇਸ ਇਲਾਕੇ ਦੇ ਵਿੱਚ ਇੱਕ ਫਲਾਈਓਵਰ ਬਣਿਆ ਜਾਵੇ ਤਾਂ ਕਿ ਦੌਰਾਨੇ ਬਾਰਿਸ਼ ਦੇ ਮਾਮਲਾ ਮੌਸਮ ਵਿੱਚ ਲੋਕਾਂ ਨੂੰ ਕੋਈ ਤੰਗੀ ਨਾ ਆਵੇ। ਤੇ ਅੱਜ ਇਸ ਕੰਮ ਨੂੰ ਲਗਭਗ 2 ਸਾਲ ਤੋਂ ਕੁਝ ਜ਼ਿਆਦਾ ਟਾਈਮ ਹੋ ਗਿਆ ਹੈ ਤੇ ਅੱਜ ਸਾਡੀ ਨੰਗਲ SDM ਦੇ ਦਫ਼ਤਰ ਵਿੱਚ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਰੇਲ ਵਿਕਾਸ ਨਿਗਮ ਲਿਮਟਿਡ ਦੇ ਵੀ ਉੱਚ ਅਧਿਕਾਰੀ ਨਾਲ ਸਾਡੇ ਬੈਠੇ ਸਨ ਤੇ ਕੁਝ ਪਿੰਡਾਂ ਦੇ ਸਰਪੰਚਾਂ ਨੂੰ ਵੀ ਉੱਥੇ ਬੁਲਾਇਆ ਗਿਆ ਸੀ ਤੇ ਉਹਨੇ ਸਾਨੂੰ ਤਿੰਨ ਚਾਰ ਆਪਸ਼ਨ ਦਿਖਾ ਕੇ ਉੱਥੇ ਦੇਖਿਆ। ਸਾਡੀ 3-4 ਘੰਟੇ ਮੀਟਿੰਗ ਹੋਣ ਤੋਂ ਬਾਅਦ ਜੋ ਓਵਰਬ੍ਰਿਜ ਦੀ ਜੋ ਮਨਜ਼ੂਰੀ ਮਿਲ ਗਈ ਹੈ। ਇਲਾਕਾ ਨਿਵਾਸੀਆਂ ਨੂੰ ਇਸ ਚੀਜ਼ ਦੀ ਬਹੁਤ ਬਹੁਤ ਵਧਾਈ ਹੋਵੇ ਮੇਰੇ ਵੱਲ ਤੋਂ। ਤੇ ਕੱਲ੍ਹ ਨੂੰ ਸਾਡੇ ਨੰਗਲ SDM ਇਸ ਇਲਾਕੇ ਦਾ ਦੌਰਾ ਕਰਨ ਆ ਰਹੇ ਆ, ਇਲਾਕਾ ਦੇਖਣ ਆ ਰਹੇ ਹੈ ਤੇ ਉਹਨਾਂ ਨੂੰ ਅਸੀਂ ਨਾਲ ਘੁਮਾ ਕੇ ਪੂਰੇ ਇਲਾਕੇ ਦਾ ਦੌਰਾ ਕਰਾਵਾਂਗੇ। ਤੇ ਇਹ ਜੋ ਮਨਜ਼ੂਰੀ ਮਿਲੀ ਹੈ, ਜੋ ਸਾਡੀ ਭਨੁਪਲੀ ਪਿੰਡ ਦੇ ਨਾਲ ਜੋ ਅੰਡਰਪਾਸ ਬਣਿਆ ਹੈ ਯੂ ਟਾਈਪ ਘੁਮਾ ਕੇ, ਉਸ ਦੇ ਨਾਲ ਹੀ ਇਹ ਓਵਰ ਬ੍ਰਿਜ ਬਣੇਗਾ। ਤੇ ਹੁਣ ਇੱਕ ਦੋ ਦਿਨ ਚ ਉਹਨੀ ਪੂਰਾ ਏਰੀਆ ਸਰਚ ਕਰਕੇ ਤੇ ਇਸ ਦੇ ਲਈ ਜੋ ਜ਼ਮੀਨ ਅਕਵਾਇਰ ਕਰਨੀ ਹੈ, ਉਸ ਦਾ ਵੀ ਨੋਟੀਫਿਕੇਸ਼ਨ ਜਾਰੀ ਕਰਨਗੇ। ਤੇ ਮੈਂ ਵਾਰ-ਵਾਰ ਇਲਾਕੇ ਨੂੰ ਇਹ ਵਧਾਈ ਦੇਵਾਂਗਾ ਕਿ ਸਭ ਨੂੰ ਇਸ ਦੀ ਬਹੁਤ ਬਹੁਤ ਵਧਾਈ ਹੋਵੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।